ਮੜ ਜਾ ਚੇਰ ਪਿੱਛੇ ਕਰਿਓ ਬਰਾਬਰ ਥੋੜੇ ਹੋਰ ਬੋਲਣਾ ਅੰਦਰ ਆ ਜਿਓ ਜੀ ਤੁਸੀਂ ਚਲੋ ਹਾਂਜੀ ਕੁਮੜਾ ਸਾਹਿਬ ਅੱਜ ਮਾਰੇ ਕੀ ਕਹਾਂਗੇ ਰਾਜ ਸਭਾ ਇੱਕ ਬੜੀ ਬੜੀ ਖੁਸ਼ੀ ਹੈ ਜਿਹੜੀ ਸਾਡਾ 820 ਵਸ ਬਹਾਂ ਪੰਚਾਇਤ ਪੰਜਾਬ ਵੱਲੋਂ ਜੋ ਮੋਰਚਾ ਪਿਛਲੇ ਦੋ ਸਾਲ ਤੋਂ ਚੱਲ ਰਿਹਾ ਹੈ ਜਿਸ ਦੇ ਨਾਲ ਨਾਲ ਅਸੀਂ ਇੱਕ ਫ੍ਰਿਕਸ ਮਾਲ ਜਿਹੜਾ ਬਣ ਰਿਹਾ ਉਹਦੀ ਜ਼ਮੀਨ ਅਕਵਾਇਰ ਕੀਤੀ ਸੀ ਪੁੱਡਾ ਤੋਂ ਕੰਪਨੀ ਨੇ ਕਿਸੇ ਨੇ ਮੌਲ ਬਣਾ ਲਿਆ ਜਿਸ ਦਾ ਅਸੀਂ ਰਕਤਾਂ ਨੂੰ ਦੇਖਦੇ ਹੋਏ ਸਾਡਾ ਸਾਰੀ ਟੀਮ ਦਾ ਜਿਹੜੀ ਸਾਡਾ ਪੱਤਰਕਾਰ ਭਾਈ ਚਾਰਾ ਸਾਰੀ ਟੀਮ ਨੇ ਬਹੁਤ ਸਾਰਾ ਵੱਡਾ ਸਹਿਯੋਗ ਦਿੱਤਾ ਦੇ ਸਹਿਯੋਗ ਦੇ ਕਾਰਨ ਅੱਜ ਆਪਾਂ ਕਿਸੇ ਸੀਟੇ ਤੇ ਪਹੁੰਚੇ ਜਿਹੜੀ ਡਿਊਟੀ ਅੰਮ੍ਰਿਤਸਰ ਗੁਰਦਵਾਰੇ ਇਤਿਹਾਸ ਨੂੰ ਬਚਾਉਣ ਲਈ ਅੰਤਾਂ ਨੂੰ ਬਚਾਉਣ ਲਈ ਗੁਰਦੁਆਰਾ ਅੰਮ੍ਰਿਤਸਰ ਦੇ ਮੈਨੇਜਰ ਦੀ ਬਹੁਤ ਵੱਡੀ ਡਿਊਟੀ ਬਣਦੀ ਸੀ ਸ਼੍ਰੋਮਣੀ ਕਮੇਟੀ ਦੀ ਬਹੁਤ ਵੱਡੀ ਡਿਊਟੀ ਬਣਦੀ ਸੀ ਪਰ ਕਿਸੇ ਨੇ ਵੀ ਸਾਡੀਆਂ ਪਿਛਲੇ 6 ਮਹੀਨੇ ਤੋਂ ਖਬਰਾਂ ਦੇਖ ਕੇ ਨਾ ਤਾਂ ਮੈਨੇਜਰ ਗੁਰਦੁਆਰਾ ਅੰਮ੍ਰਿਤਸਰ ਦਾ ਜਾ ਗਿਆ ਨਾ ਸ਼੍ਰੋਮਣੀ ਕਮੇਟੀ ਜਾਗੀ ਤਾਂ ਅਸੀਂ ਸਾਰੇ ਹੋਰ ਜਿਹੜੇ ਸਾਡੇ ਆਪੂ ਸਹਿਬਾਨਾ ਨੇ ਅਰਣੇਕ ਸਿੰਘ ਜੀ ਮਿਲਵਾ ਆ ਗਿਆ ਕਰਮ ਸਿੰਘ ਜੀ ਆ ਗਿਆ ਸਿਮਰਜੀਤ ਜੀ ਸ਼ੈਂਕੀ ਆ ਗਿਆ ਸਾਰੀ ਸਾਡੀ ਟੀਮ ਹੈ ਜਿਹੜੀ ਆਪਣੇ ਐਸ.ਸੀ.ਬੀ.ਸੀ. ਮਹਾਂਪੰਜਾਬ ਮੋਰਚੇ ਵੱਲੋਂ ਜਿਹਨੂੰ ਮੇਰੇ ਵੱਲੋਂ ਇੱਕ ਪੀ.ਆਈ.ਐਲ ਪਾ ਕੇ ਪਬਲਿਕ ਇਤ ਪਟੀਸ਼ਨ ਜਿਹੜੀ ਪਾ ਕੇ ਹਾਈ ਕੋਰਟ ਦਾ ਦਰਵਾਜਾ ਖੜਕਾਇਆ ਸੀ ਜਿਸ ਵੀ ਜੱਜ ਕੋਰਟ ਚ ਸੁਣਾਈ ਸੀ ਮਾਨਯੋਗ ਚੀਫ ਜਸਟਿਸ ਨੇ ਇੱਕ ਨੰਬਰ ਕੋਰਟ ਜਿਹੜਾ ਸਾਡਾ ਕੇਸ ਲਗਿਆ ਤੇ ਸਾਡੀ ਜਿਹੜੀ ਵਕੀਲ ਸਾਹਿਬ ਦੀ ਮੈਡਮ ਗੁਰਸਰਨ ਕੌਰ ਮਾਨ ਉਹਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਕੇਸ ਪ੍ਰੋਸੀਡ ਕੀਤਾ ਤੇ ਵਾਇਸ ਕੀਤੀ ਅੱਜ ਜਿਹਾ ਸਭ ਮੰਨਿਆ ਵੀ ਹੌਥ ਕੀ ਬਣ ਜਾ ਰਿਹਾ ਸੀ ਮੌਲ ਕਿਹਾ ਜੀ ਪਰ 2-300 ਦਰਖਤ ਇਹਨਾਂ ਰਾਤੋਂ ਰਾਤ ਜਿਹੜੇ ਫਲਦਾਰ ਦਰਖਤ ਸੀ ਅੰਬ ਸੀ ਉਹ ਪਿਛਲੇ ਇੱਕ ਹਫ਼ਤੇ ਤੋਂ ਵਾਰਾ ਚੱਲ ਰਿਹਾ ਸੀ ਜਿਦੇ ਵਿੱਚ ਕਈ ਟਰੱਕ ਇੱਥੇ ਵੱਢ ਕੇ ਲੱਕੜੀ ਦੇ ਜਿਹੜੇ ਕੱਢਤੇ ਬਾਹਰ ਪਰ ਅੱਜ ਵੀ ਦੇਖਾ ਇੱਥੇ 2-300 ਦਰਖਤ ਖੜੇ ਆਲੇ ਹੋਰ 100-200 ਦਰਖਤ ਬਣਦੇ ਹੋਗਾ ਘੱਟੋ ਘੱਟ 500 ਦਰਖਤ ਇਸ ਮੌਲ ਦੀ ਬਾਲ ਬਾਉਂਡਰੀ ਅੰਦਰ ਪਰਮ ਦੇ ਦਰਖਤ ਜਿਹੜੇ ਬਰਮ ਫੁੱਟ ਪਾਸ ਦੀ ਦਰਖਤ ਹੈ ਉਹ ਵੀ ਅੰਦਰ ਕਰ ਲਈ ਸੀ ਜਿਸ ਨੂੰ ਬਚਾਣ ਲਈ ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜ ਜਿਨ੍ਹਾਂ ਨੇ ਅਜ ਕਾਰਵਾਈ ਕਰਦਿਆਂ ਕੇਸ ਦੀ ਸੁਣਵਾਈ ਸਟੇ ਕਰਦੀ ਮੈਟਰ ਤੇ ਅੱਗੇ ਤੋਂ ਦਰਖਤ ਨਹੀਂ ਕੱਟਿਆ ਜਾਊਗਾ ਜਿਹੜੀ ਇਹਨਾਂ ਨੇ ਕਿਹਾ ਸੀ ਵੀ ਐਡਵੋਕੇਟ ਜਰਨਲ ਖੜਾ ਹੋ ਕੇ ਤਾਂ ਕਹਿੰਦਾ ਜੀ ਸਾਡੇ ਕੋਲ ਅਪਰੂਵਲ ਆਉਂਗੀਆਂ ਪਰਮਿਸ਼ਨਾਂ ਆਉਂਗੀਆਂ ਉਹਨਾਂ ਨੇ ਪਰਮਿਸ਼ਨਾਂ ਮੰਗਾਈਆਂ ਅਪਰੂਵਲਾਂ ਮੰਗਾਈਆਂ ਤੇ ਹੁਣ ਸਾਡੀ 3-12 ਦੀ ਇੱਕ ਹਫ਼ਤੇ ਦੀ 10 ਦਿਨ ਦੀ ਤਰੀਕ ਦੇਦੀ ਸਰਕਾਰ ਨੂੰ ਤਾਂ ਕਿ ਸਾਰੀਆਂ ਅਪਰੂਵਲ ਸਾਰੀਆਂ ਮਨਜ਼ੂਰੀਆਂ ਲੈ ਕੇ ਆਓ ਲਈ ਆ ਨਹੀਂ ਲਈ ਕਿਵੇਂ ਲਈ ਕਿਸ ਤਰ੍ਹਾਂ ਲਈ ਸਾਡੇ ਕੋਲੇ ਪਹਿਲਾਂ ਇਸ ਤੋਂ ਲੈ ਕੇ ਅਸੀਂ ਕਈ ਵਾਰੀ ਇੱਥੇ ਤਰਨਾ ਲਾਇਆ ਚੌਂਕ ਤੇ ਫੁੱਡਾ ਦਫ਼ਤਰ ਦਾ ਕ੍ਰੌਕ ਕੀਤਾ ਪਰ ਕੋਈ ਵੀ ਕੰਨ ਦੇ ਜੂਨਾ ਸਰਕਾਰ ਦੇ ਨਾ ਫੁੱਡਾ ਦਫ਼ਤਰ ਦੇ ਨਾ ਬਰਦਪਾਗ ਦੇ ਕਿਸੇ ਵੀ ਕੰਨ ਦੇ ਜੂਨਾ ਸਰ ਕੀ ਜਦੋਂ ਸਾਰਾ ਕੁਝ ਕਰਦਾ ਹੋਇਆ ਫੁੱਡਾ ਦਾ ਜਿਹੜਾ ਈਓ ਹੈ ਉਹਦੀ ਸਟੇਟਮੈਂਟ ਤੁਹਾਡੇ ਕੋਲੇ ਪਈ ਹੈ ਵੀ ਉਹ ਕਹਿੰਦਾ ਸੀ ਸਾਡੀ ਪਾਲਿਸੀ ਹੈ ਜੇ ਪੰਜ ਤਰ੍ਹਾਂ ਪਹਿਲਾਂ ਲਾ ਕੇ ਦੇਣਗੇ ਤਾਂ ਇੱਕ ਦੀ ਪਰਮਿਸ਼ਨ ਦੰਨੇ ਜਾਂ ਜਗ੍ਹਾ ਬਦਲੇ ਜਗ੍ਹਾ ਦੇਣ ਇਹ ਦਰਖਤ ਲਾਉਣ ਵਾਸਤੇ ਉਹ ਸਾਰੀਆਂ ਪ੍ਰੋਬਲਮ ਮੈਂ ਕਹਿੰਦਾ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਤੇ ਸਾਡੇ ਵਕੀਲ ਨੂੰ ਕਹਿੰਦਾ ਸਾਰੀਆਂ ਚੈੱਕ ਕਰ ਲਾਂਗੇ ਪ੍ਰੋਬਲਮਾਂ ਪਰ ਸਾਡੇ ਕੋਲ ਸਟੇਟਮੈਂਟ ਸਾਰੀ ਹੈ ਜਿਹੜੀ ਜੀਓ ਪਈ ਹੈ ਤੇ ਤੁਹਾਡਾ ਪ੍ਰੈਸ ਦਾ ਬਹੁਤ ਵੱਡਾ ਯੋਗਦਾਨ ਰਿਹਾ ਇਸ ਦਰਖਤ ਨੂੰ ਜਾਣ ਵਾਸਤੇ ਸਾਡੇ ਮੋਰਚੇ ਦੇ ਆਗੂਆਂ ਦਾ ਸਾਰਿਆਂ ਦਾ ਕੱਲ-ਕੱਲੇ ਵਿਅਕਤੀ ਨੇ ਆਪਣੀ ਆਪਣੀ ਡਿਊਟੀ ਸਮਝਦੇ ਹੋਏ ਅਸੀਂ ਫਰਜ ਸਮਝਦੇ ਹੋਏ ਇਹ ਦਰਖਤਾਂ ਦੇ ਕਾਰਵਾਈ ਕਰਕੇ ਅੱਜ ਸਟੇ ਕਰਾਈ ਹੈ ਸਾਨੂੰ ਬਹੁਤ ਖੁਸ਼ੀ ਹੈ ਉਸੇ ਜਿਹੇ ਇੱਥੇ ਜਿਹੜਾ ਮੋਰਚੇ ਆਗੂਆਂ ਨੇ ਕਿ ਆ ਵੀ ਅੱਜ ਲੱਡੂ ਵੰਡਣੇ ਜਾਈਦੇ ਅਸੀਂ ਲੱਡੂ ਵੰਡ ਕੇ ਛੱਡੇ ਆ ਮਠਾ ਉਹ ਕਰਾਇਆ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਤੁਹਾਡੀ ਸਾਰੀ ਟੀਮ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤਾਂ ਕਿ ਹਰ ਇੱਕ ਬੰਦੇ ਨੇ ਆਪਣਾ ਆਪਣਾ ਯੋਗਦਾਨ ਪਾ ਕੇ ਇਹ ਜਿਹੜੇ ਦਰਖਤ ਬਚਾਏ ਕਿ ਕੁੰਬੜਾ ਸਾਹਿਬ ਜਿਹੜੇ ਦਰਖਤ ਕੱਟੇ ਗਏ ਉਹਨਾਂ ਪ੍ਰਤੀ ਵੀ ਕੋਈ ਕਾਰਵਾਈ ਹੋਊਗੀ ਉਹਨਾਂ ਪ੍ਰਤੀ ਪਹਿਲਾਂ ਇੱਕ ਸੁਪਰੀਮ ਕੋਰਟ ਦੇ ਕਈ ਮੈਂ ਕੇਸ ਪੜੇ ਨੇ ਜਾਂ ਤਾਂ ਦੇਖੋ ਬਹੁਤ ਵੱਡਾ ਜੁਰਮਾਨਾ ਇੱਕ ਦਰਖਤ ਤੋਂ ਕੱਟਣ ਲਈ ਜਾਂ ਫਿਰ ਮੈਂ ਕਹਿੰਦਾ 300 ਜੇ ਬੰਦਾ ਵੱਡਾ ਦਰਖਤ ਵੱਢਦਾ 302 ਲਗਣੀ ਚਾਹੀਦੀ ਐ ਐਫ ਆਈ ਆਰ ਅੰਦਰ ਕਿਉਂਣੀ ਐ ਜਿਹੜੀਆਂ ਉੱਚ ਪਹਿਲਾਂ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਦੱਸੀਆਂ ਕੋਈ 226 ਨੰਬਰ ਆਰਟੀਕਲ ਕੋਈ 226 ਆ ਸਾਡੇ ਮੈਡਮ ਨੇ ਸਾਰਾ ਜ਼ਿਕਰ ਕੀਤਾ ਤੇ ਕਲਕਲੀਆਂ ਸਟੇਟਮੈਂਟਾਂ ਦਿਖਾਈਆਂ ਇੱਕ ਤਾਂ ਬਹੁਤ ਵੱਡਾ ਜ਼ਬਾਨਾ ਹੋਣਾ ਚਾਹੀਦਾ ਮੋਟਾ ਦੂਜਾ ਜਿਹੜਾ ਇਹ ਹਾਰਾ ਚਲਾਇਆ ਖਾਸ ਕਰ ਅੰਬ ਵੱਡੇ ਉਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਤਰਜ ਬਣਦੀ ਆ 302 ਦੀ ਜਿਵੇਂ ਬੰਦਾ ਫੜਦਾ ਆ ਟਰੱਕ ਫੜਦਾ ਹਲ ਦਰਦ ਤਰ੍ਹਾਂ ਬੜ ਦਰਦ ਤਰ੍ਹਾਂ ਸਾਬ ਬੜਦੇ ਬੱਟਕੇ ਕੀਰਦੇ ਓਕੇ ਇੱਧਰ ਲਾ ਲੋ ਉਸ ਨਾਲ ਪਰ ਜੋ ਚੱਲਦਾ ਤਾਂ ਚਲਾਓ ਚੱਲ ਰਿਹਾ ਉਹ ਬੰਦ ਹੋ ਗਿਆ ਆਹ ਬੰਦ ਹੈ ਉਹ ਤੁਸੀਂ ਲਾਇਆ ਹੋਇਆ ਉਹ ਦੂਜੇ ਵਾਲਾ ਬੰਦ ਲੈ ਨਹੀਂ ਮੇਰੇ ਵਾਲਾ ਤਾਂ ਲੱਗਿਆ ਫੜਾ ਵਾਲਾ ਮੇਰੇ ਬਾਰੇ ਲੱਗਾ ਪਾਪਾ ਫੜਾ ਉਹ ਵੀ ਬੰਦ ਹੈ ਚਲੋ ਆਨ ਕਰ ਲੋ ਉਸ ਨੂੰ ਕੁਛ ਇਹ ਵਾਲਾ ਚਲ ਜੂਗਾ ਕੜਾ ਗਿਆ ਕੁਛ ਕਿ ਜਿਹੜੇ ਅੱਗੇ ਤੋਂ ਬਹਾਲ ਬਕਰਦੇ ਨੇ ਸਹੀ ਹਲਾਤਾ ਮੈਂ ਦੇਖ ਲਿਆ ਦੱਸ ਦਿਓ ਕਿ ਆਪਣੇ ਕੋਈ ਮੇਰੇ ਬਾਰੇ ਮੈਂ ਉਹ ਤਾਂ ਕਿਰਨ ਹੈ ਬਸ ਬਰੀ ਰੰਗ ਮੁਕੇਆ ਸਾਡੇ ਬਰੀ ਆਪਨੇ ਤਾਂ ਬਾਹਲਾ ਚੜਿਆ ਬੱਚੇ ਕਰੀਏ ਜੀ ਕੁਛ ਮਲੋਆ ਸਾਹਿਬ ਜਿਵੇਂ ਨੇੜੇ ਇਤਿਹਾਸਕ ਗੁਰਦੁਆਰਾ ਵੀ ਅੰਬ ਸਹਿਬ ਤੇ ਕੋਲੋਂ ਜਿਹੜੇ ਇੱਥੇ ਦਰਾਖਤਾਂਬਾਂ ਦੇ ਪ੍ਰਾਤਨ ਕੱਟੇ ਗਏ ਆ ਕਿ ਜਿਹੜੀ ਇਥੋਂ ਦੇ ਗੁਰਦੁਆਰਾ ਮੈਨੇਜਮੈਂਟ ਦੀ ਜ਼ਿੰਮੇਵਾਰੀ ਸੀਗੀ ਜਐਸਜੀਪੀਸੀ ਦੀ ਜ਼ਿੰਮੇਵਾਰੀ ਸੀ ਜਿਹੜੀ ਪੰਜਾਬ ਸਰਕਾਰ ਦੇ ਬਰਾਬਰ ਦੀ ਧੇਰਾ ਉਹਨਾਂ ਨੇ ਭੂਮਿਕਾ ਨਹੀਂ ਨਿਭਾਈ ਜਿਹੜਾ ਐਸੀਬੀਸੀ ਮੋਰਚੇ ਨੂੰ ਇਹ ਕਦਮ ਚੱਕਣਾ ਪਿਆ ਜੀ ਪਹਿਲਾਂ ਤਾਂ ਤੁਹਾਡਾ ਮੀਡੀਆ ਸਾਥੀ ਦਾ ਬਹੁਤ-ਬਹੁਤ ਧੰਨਵਾਦ ਕਿ ਜਿਹੜਾ ਅੱਜ ਅਸੀਂ ਮੋਰਚਾ ਇਹ ਜਿੱਤਿਆ ਤੁਹਾ ਤੋਂ ਬਗੈਰ ਨਹੀਂ ਸੀ ਜਿੱਤਿਆ ਜਾਣਾ ਇਹ ਤੁਹਾਡਾ ਬੜਾ ਸਹਿਯੋਗ ਰਿਹਾ ਬਾਕੀ ਰਹੀ ਗੱਲ ਦਰਖਤਾਂ ਦੀ ਮੈਂ ਤਾਂ ਇੱਥੇ ਬਚਪਨ ਕਿੱਟਿਆ ਜੀ ਇਹ ਦਰਖਤ 100-100 ਸਾਲ ਦੇ ਉਹ ਬਜ਼ੁਰਗਾਂ ਦੇਖੋ ਜਿਨ੍ਹਾਂ ਨੇ ਕੁਰਬਾਨੀਆਂ ਕਿੱਧੇ ਪਾਲੇ ਇਹ ਇਹ ਬਹੁਤ ਹੀ ਤੂਫਾਨ ਨਾਲ ਪਾਲਿਆ ਇਹ ਇਹ ਅੰਮ੍ਰਿਤਸਰ ਗੁਰਦਵਾਰੇ ਨਾਲ ਲੇਟਰ ਸੀ ਬਾਗ ਸਿਰਫ ਇੱਕ ਹੀ ਬਾਗ ਰਹਿ ਗਿਆ ਸੀ ਨਾਲੀ ਵਿੱਚ ਹੰਬਾ ਦਾ ਬਾਕੀ ਸਾਰੇ ਬਾਗ ਇੱਥੇ ਕੱਟੇ ਗਏ ਸਾਰੇ ਪਾਸੇ ਗੁਰਦਵਾਰਾ ਸਾਹਿਬ ਤੇ ਮਾਲ ਬਣ ਗਿਆ ਤੇ ਇਹ ਵੀ ਇਹ ਵੀ ਮਾਲੇ ਬਣਨੇ ਜਾ ਰਹੇ ਕਈ ਮੰਝਲ ਦਾ ਅਸੀਂ ਗੁਰਦਵਾਰਾ ਸਾਹਿਬ ਤੇ ਮੈਨੇਜਰ ਨੂੰ ਬੇਨਤੀ ਕੀਤੀ ਸੀ ਕਿ ਮੈਨੇਜਰ ਸਾਹਿਬ ਸਾਡਾ ਸਾਥ ਦੇ ਦਿਓ ਇਹ ਬਾਗ ਬਚਾਣਾ ਸੀ ਇਹ ਗੁਰਦਾਰਾ ਸਾਹਿਬ ਦੀ ਹੋਂਦ ਵਿੱਚ ਹੈਗਾ ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਅਸੀਂ ਕਈ ਐਕਟੀਸ਼ਨ ਕੀਤੇ ਡਾਇਰੈਕਟਰ ਸਾਹਿਬ ਨੂੰ ਮਿਲੇ ਜਾ ਕੇ ਉਹਨਾਂ ਨੇ ਕਿਹਾ ਸੀ ਕਿ ਅਗਰ ਅਸੀਂ ਇੱਕ ਦਰਖਤ ਕੱਟਾਂਗੇ ਤਾਂ ਪੰਜ ਲਾਵਾਂਗੇ ਵੀ ਪਰ ਉਹਨਾਂ ਦੇ ਵਾਦੇ ਅੱਜ ਖੋਖਲੇ ਨਜ਼ਰ ਆ ਰਹੇ ਐ ਜਦੋਂ ਮੈਂ ਆ ਕੇ ਦੇਖਿਆ ਬਾਗ ਅੰਬ ਰਾਤ ਨੂੰ ਸਾਰੇ ਇੱਕ ਇੱਕ ਘੰਟੇ ਚ ਕੱਟ ਕੇ ਗੇਰਤੇ ਸੀ ਸਾਰੇ ਅੰਬ ਇਹ ਬੜਾ ਰੋਣਾ ਆਇਆ ਜੀ ਦੇਖ ਕੇ ਅੰਬਾਂ ਨੂੰ ਤਾਂ ਅੰਦਰ ਜਬੀਰ ਜਾਗੀ ਕਿ ਵਾਹਿਗੁਰੂ ਕਿਰਪਾ ਕਰ ਕੋਈ ਚਮਤਕਾਰ ਦਿਖਾ ਸੋ ਅੱਜ ਕੁੰਮੜਾ ਸਾਹਿਬ ਦੀ ਬਦੌਲਤ ਇਸ ਮੋਰਚੇ ਨੇ ਚਮਤਕਾਰ ਦਿਖਾਇਆ ਤਰੀਕ ਲੱਗੀ ਸੀ ਅੱਜ ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਜਣ ਸਾਡੀ ਸੁਣਾਈ ਕਰ ਲਈ ਸਟੇ ਆਰਡਰ ਕਰਤੇ ਤੇ ਇਹਨਾਂ ਨੂੰ ਸਾਰੇ ਦਰਤ ਜਿਹੜੇ ਵਿਚਾਰੇ ਬੱਚੇ ਰਹਿ ਗਏ ਥੋੜੇ ਮਾੜੇ-ਬੋਟੇ ਇਹ ਬਚ ਜਾਣਗੇ ਬਲਵਤ ਸਾਹਿਬ ਐਨੀਆਂ ਵੱਡੀਆਂ-ਵੱਡੀਆਂ ਬਾਤਾ ਬਰਨ ਬਚਾਉਣ ਵਾਲੀਆਂ ਸੰਸਥਾਵਾਂ ਨੇ ਤੁਸੀਂ ਉਹਨਾਂ ਨਾਲ ਸੰਪਰਕ ਕਿਉਂ ਨਹੀਂ ਕੀਤਾ ਮੈਂ ਕਹਿੰਦਾ ਸਭ ਨੂੰ ਅਪੀਲ ਕੀਤੀ ਜੀ ਮੈਂ ਚੰਡੀਗੜ੍ਹ 'ਚ ਵੀ ਦੇਖਦਾ ਅਖਬਾਰ 'ਚ ਤੇ ਮੀਡੀਆ 'ਚ ਇਹਦੇ ਵੀ ਜਾਂਦੀ ਆ YouTube 'ਚ ਫੋਟੋ ਆ 10-10 ਬੰਦੇ ਇੱਕ ਪੇੜ ਲਾ ਕੇ 10-10 ਬੰਦੇ ਖੜੇ ਹੋ ਕੇ ਫੋਟੋ ਸਰਾਂਦੇ ਬڑے-ਬڑے ਮਨਿਸਟਰ ਵਗੈਰਾ ਹੈ ਜੀ ਆ ਜੋ ਕਿੱਥੇ ਹੈਗੇ ਸਭ ਨੂੰ ਬੇਨਤੀਆਂ ਕੀਤੀ ਸ੍ਰੋਮਣੀ ਕਮੇਟੀ ਨੂੰ ਬੇਨਤੀ ਕੀਤੀ ਜਿਨ੍ਹਾਂ ਨੇ ਕਿਹਾ ਸੀ ਅਸੀਂ ਜਗ੍ਹਾ-ਜਗ੍ਹਾ ਅੰਬ ਡਾਕਰ ਲਵਾਵਾਂਗੇ ਪਰ ਉਹਨਾਂ ਦੇ ਵਾਦੇ ਸਾਰੇ ਖੋਖਲੇ ਨਿਕਲੇ ਜੀ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ ਇੱਥੇ ਤੱਕ ਵਾਤਾਵਰਣ ਪ੍ਰੇਮੀ ਸਾਨੂੰ ਇੱਕ ਸਾਲ ਜਿਨੀ ਲੱਭਿਆ ਸ੍ਰੋਮਣੀ ਕਮੇਟੀ ਇੱਕ ਸਾਲ ਜਿਨੀ ਜਾਗੀ ਸਾਨੂੰ ਗ੍ਰੀਨ ਟ੍ਰਿਬਿਨਲ ਦਿੱਲੀ ਤੋਂ ਬਹੁਤ ਆਸਤੀ ਅਮੀਰ ਸੀ ਉਹ ਨਹੀਂ ਜਾਗਿਆ ਬਨ ਵਿਭਾਗ ਕੋਲ ਗਿੜੇ ਬਾਰੇ ਉਹ ਨਹੀਂ ਜਾਕੇ ਉਡਾ ਦਫਤਰ ਗੇੜੇ ਬਾਰੇ ਉਹ ਨਹੀਂ ਜਾਗੇ ਜਦੋਂ ਨਾ ਜਾਗੇ ਸਾਰੀ ਇੱਕ ਸਿਰਫ ਈ ਸਿਰਫ ਇੱਕ ਅਮੀਰ ਸੀ ਹਾਈ ਕੋਰਟ ਤੋਂ ਹਾਈ ਕੋਰਟ ਨੇ ਸਾਡੀ ਉਹ ਉਮੀਦ ਅੱਜ ਪੂਰੀ ਕੀਤੀ ਤੇ ਸਾਨੂੰ ਉਮੀਦ ਹੈ ਹੁਣ ਇੱਕ ਵੀ ਦਰਖ ਜਿਹੜਾ ਕਟਿਆ ਨਹੀਂ ਜਾਊਗਾ ਤੇ ਅਗਲੀ ਜਿਹੜਾ ਤਰੀਕ ਤੇ ਜਿਹੜੀ ਡੇਟ ਤੇ ਅਗਲਾ ਕਾਰਵਾਈ ਇਹਨਾਂ ਤੇ ਹੋ ਜੜੀ ਧੰਨਵਾਦ ਓਕੇ ਉਹ ਹਾਈ ਕੋਰਟ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ